ਪੰਜਾਬ ਦੇ ਵਿੱਚ ਹਾਲਾਤ ਦਿਨ ਬ ਦਿਨ ਬਿਹਤਰ ਤੋਂ ਬਿਹਤਰ ਹੁੰਦੇ ਜਾ ਰਹੇ ਆ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਤੇ ਚਾਹੇ ਸਾਡੇ ਪੰਜਾਬ ਦੇ ਵਿੱਚ ਵਾਪਰ ਰਹੇ ਜਿਹੜੇ ਲੰਮੇ ਸਮੇਂ ਤੋਂ ਦੁਖਾਂਤ ਨੂੰ ਲੈ ਕੇ ਆਪਾਂ ਗੱਲ ਕਰਦੇ ਆ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਜੋ ਅੱਜ ਦਾ ਇਹ ਮਸਲਾ ਜਾਂ ਗੱਲਬਾਤ ਕਰਨ ਦਾ ਤੁਹਾਡੇ ਨਾਲ, ਉਹ ਬੜਾ ਹੀ ਸੰਵੇਦਨਸ਼ੀਲ ਹੈ। ਦੁੱਖ ਦੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਅਸੀਂ ਕੋਰਟ ਦੇ ਵਿੱਚ ਉਹਨਾਂ ਦੋਸ਼ੀਆਂ ਤੇ ਕਾਰਵਾਈਆਂ ਕਰਾਉਣ ਦੀਆਂ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਜਿਨ੍ਹਾਂ ਦੇ ਕਰਕੇ ਇਹ ਹੋਇਆ, ਜਿਨ੍ਹਾਂ ਨੇ ਜਾਪ ਕਰਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ। ਇੱਕ ਪਾਸੇ ਤਾਂ ਅਸੀਂ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੇ ਲਈ ਚਾਰਜੋਈਆਂ ਕਰ ਰਹੀ ਆ ਸਰਕਾਰ, ਸੈੱਟ ਦੇ ਉੱਤੇ ਸੈੱਟ ਬਣਾ ਕੇ ਜਾਂਚਾਂ ਕਰਾ ਰਹੀ ਹੈ, ਜਾਂਚਾਂ ਦੇ ਵਿੱਚ ਦੋਸ਼ੀ ਪਾਏ ਜਾ ਰਹੇ ਆ, ਤੇ ਪਰ ਇੱਕ ਪਾਸੇ ਹਾਸੋਹੀਣੀ ਗੱਲ ਇਹ ਆਉਂਦੀ ਆ ਕਿ ਉਹ ਦੋਸ਼ੀ ਆ ਜਿਹੜੇ ਬਹਾਲ ਹੋ ਰਹੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ। ਕਹਿਣ ਤੋਂ ਭਾਵ ਇਹ ਆ ਕਿ ਪ੍ਰਦੀਪ ਸਿੰਘ, ਸਿੰਘ ਸ਼ਬਦ ਤਾਂ ਬਹੁਤ ਮਾੜਾ ਇਹਨਾਂ ਲਈ ਵਰਤਣਾ, ਜਿਹਨੇ ਬਹਿਬਲ ਕਲਾਂ ਗੋਲੀकांड ਦੇ ਵਿੱਚ ਮੁੱਖ ਭੂਮਿਕਾ ਨਿਭਾਈ ਆ, ਜਿਹਦੇ ਕਰਕੇ ਸਾਰਾ ਹੋਇਆ, ਅੱਜ ਉਸ ਨੂੰ ਡੀਐਸਪੀ ਬਣਾ ਦਿੱਤਾ ਜਾਂਦਾ ਹੈ। ਇਹੋ ਜਿਹੇ ਗੰਭੀਰ ਇਲਜ਼ਾਮ ਉਹ ਤੇ ਲੱਗੇ ਹੋਣ ਤੇ ਫਿਰ ਵੀ ਤਰੱਕੀਆਂ। ਕਿੱਥੋਂ ਇਨਸਾਫ ਦੀ ਆਸ ਕਰਾਂਗੇ? ਕਿੱਥੋਂ ਇਹਨਾਂ ਲੋਕਾਂ ਦੇ ਉੱਤੇ ਅਸੀਂ ਕਹਾਂਗੇ ਕਿ ਕਾਰਵਾਈਆਂ ਹੋਣਗੀਆਂ? ਤੇ ਦੋ ਕੁ ਦਿਨ ਪਹਿਲਾਂ ਉਹ ਲੋਕਾਂ ਦੀ ਮਨਸ਼ਾ ਸਿੱਧ ਹੋਈ ਹੈ ਜਿਹੜੇ ਕਹਿੰਦੇ ਆ ਕਿ ਸਾਡੀ ਸਰਕਾਰ 'ਚ ਚੱਲਦੀ ਨਹੀਂ। ਉਹਨਾਂ ਲੋਕਾਂ ਦੇ ਵੱਲੋਂ ਉਹਨਾਂ ਦੇ ਮਨਘੜਤ ਫੈਸਲੇ ਜਿਹੜੇ ਉਹਨਾਂ ਵੱਲੋਂ ਆਪ ਲਏ ਜਾਂਦੇ ਆ, ਤੇ ਅੱਜ ਉਸੇ ਹੀ ਬੰਦੇ ਦੇ ਮਗਰ ਖੜਨ ਦੇ ਲਈ ਸਟੈਂਡ ਲੈਂਦੇ ਹੋਏ ਬੰਦਿਆਂ ਦੀਆਂ ਤਰੱਕੀਆਂ ਕਰਵਾ ਰਹੇ ਆ ਜਿਹੜੇ ਲੋਕ ਰੌਲਾ ਪਾ ਰਹੇ ਆ ਕਿ ਸਾਡੀ ਤਾਂ ਸਰਕਾਰ 'ਚ ਚੱਲਦੀ ਨਹੀਂ, ਅਸੀਂ ਸਰਕਾਰ ਦੇ ਖਿਲਾਫ ਆ। ਸੋ ਅੱਜ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ, ਦੇਖੋ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਦਾ। ਦੋ ਦਿਨ ਪਹਿਲਾਂ ਇੱਕ ਨਿਊਜ਼ ਬੜੀ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਇੱਕ ਬਹਿਬਲ ਕਲਾਂ ਦੇ ਵਿੱਚ ਨਾਮਜ਼ਦ ਬੰਦੇ ਦੀ ਘਰਵਾਲੀ ਨੂੰ ਏਜੀ ਲਾਇਆ ਜਾ ਰਿਹਾ ਹੈ। ਤਾਂ ਬੜਾ ਹੁੱਬ ਕੇ ਹਮਦਰਦ ਬਣਿਆ ਹੋਇਆ ਸਾਡੇ ਇਸ ਕੇਸ ਦੇ, ਆਪਣੇ ਆਪ ਨੂੰ ਬਹੁਤ ਵੱਡੀ ਸ਼ਖਸੀਅਤ ਇਸ ਗੱਲ ਦੇ ਲਈ ਸਮਝਣ ਵਾਲੇ ਕਿ ਅਸੀਂ ਕੇਸ ਸਾਰਾ ਕੁਝ ਸਹੀ ਕਰ ਰਹੇ ਹਾਂ, ਸਾਰਾ ਕੁਝ ਕੇਸ ਆ ਜਿਹੜਾ ਉਹ ਅਸੀਂ ਇੱਕ ਇੱਕ ਪਰਸੈਂਟ ਵੀ ਉਹਦੇ ਚ ਊਣਤਾਈ ਨਹੀਂ ਹੋਣ ਦਿਆਂਗੇ। ਪਰ ਅੱਜ ਮੈਂ ਸਵਾਲ ਕਰਦਾ ਕਿ ਅੱਜ ਤੁਹਾਡੇ ਕੋਲੇ ਇੰਟਰਨੈਟ ਮੁੱਕ ਗਿਆ?
ਕੀ ਅੱਜ ਤੁਹਾਡੇ ਕੋਲੇ ਉਹ ਖਬਰ ਨਹੀਂ ਆਈ? ਜਿਨ੍ਹਾਂ ਨੂੰ ਖੁਦ ਤੁਸੀਂ ਤਰੱਕੀਆਂ ਦਵਾ ਰਹੇ ਹੋ, ਖੁਦ ਦੋਸ਼ੀ ਨੇ। ਇੱਕ ਪਾਸੋਂ ਇੱਕ ਦੀ ਘਰ ਵਾਲੀ, ਉਹ ਉਹਦੀ ਘਰ ਵਾਲੀ ਆ, ਉਹਦਾ ਉਹਦੀ ਜਿਹੜੇ ਬੰਦੇ ਨੇ ਕੀਤਾ ਉਹਦਾ ਉਹਦੀ ਥਾਂ ਤੇ ਜਾਂ ਕੀਤਾ ਜਾਂ ਨਹੀਂ ਕੀਤਾ ਉਹ ਬਾਅਦ ਦੀ ਗੱਲ ਆ, ਪਰ ਉਹਦੇ ਪਰਿਵਾਰ ਦਾ ਕੋਈ ਹੋਰ ਮੈਂਬਰ ਆ ਤੇ ਅਸੀਂ ਰੌਲਾ ਪਾਇਆ। ਮੈਨੂੰ ਕੋਈ ਇਤਰਾਜ਼ ਨਹੀਂ ਆ, ਪਾ ਸਕਦੇ ਆ, ਪਰ ਅੱਜ ਜਿਹੜਾ ਬੰਦਾ ਖੁਦ ਇਨਵੋਲਵ ਹੈ, ਜਿਹੜੇ ਬੰਦੇ ਨੇ ਸਾਰਾ ਕੁਝ ਕੀਤਾ, ਜਿਹਦੀ ਦੇਖ ਰੇਖ ਹੇਠ ਵਿੱਚ ਹੋਇਆ, ਜਿਹਨੇ ਗੋਲੀਆਂ ਮਾਰੀਆਂ, ਅੱਜ ਉਹਨੂੰ ਖੁਦ ਡੀਐਸਪੀ ਪ੍ਰਮੋਟ ਕੀਤਾ ਜਾ ਰਿਹਾ ਤੇ ਅਸੀਂ ਚੁੱਪ ਬੈਠੇ ਆ। ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰੋ। ਤੁਸੀਂ ਕੱਲ ਇੱਕ ਰਿਜ਼ਾਈਨ ਦਾ ਲੋਕਾਂ ਦੇ ਵਿੱਚ ਹਊਆ ਛੱਡਿਆ, ਇੱਕ ਧਮਕੀ ਦਿੱਤੀ ਸਰਕਾਰ ਨੂੰ, ਅੱਜ ਸਰਕਾਰ ਨੇ ਤੁਹਾਡੀ ਗੱਲ ਮੰਨ ਲਈ। ਇਹ ਕਿੰਨਾ ਕੁ ਟਾਈਮ ਚੱਲੂਗਾ? ਸੋ ਮੈਂ ਉਹਨਾਂ ਤਮਾਮ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਦੂਹਰੀ ਦੂਹਰੀ ਨੀਤੀ, ਤੁਸੀਂ ਦੇਖੋ ਇੱਕ ਪੋਸਟ ਪਾਈ ਜਾਂਦੀ ਆ, ਲਿਖਿਆ ਜਾਂਦਾ ਕਿ ਅਸੀਂ ਅਦਾਲਤ ਦੇ ਵਿੱਚੋਂ ਆਹ ਫੈਸਲੇ ਲੈ ਲਏ ਆ, ਤੇ ਥੱਲੇ ਇੱਕ ਲਾਈਨ ਲਿਖ ਦਿੱਤੀ ਜਾਂਦੀ ਹੈ ਕਿ ਇੱਥੋਂ ਸਾਨੂੰ ਇਨਸਾਫ ਦੀ ਆਸ ਨਹੀਂ, ਸਾਡਾ ਕੇਸ ਗੁਰੂ ਸਾਹਿਬ ਦੀ ਅਦਾਲਤ ਦੇ ਵਿੱਚ ਲੱਗਿਆ। ਕਿਉਂ ਕਿਉਂ ਝੂਠਾ ਢੋਂਗ ਰਚਾਇਆ ਜਾ ਰਿਹਾ? ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਰਡਰ ਆ ਜਿਹੜੇ ਜਿਹੜੇ ਉਹਨਾਂ ਨੂੰ ਡੀਐਸਪੀ ਪ੍ਰਮੋਟ ਕਰਦੇ ਆ, ਕਿੱਥੇ ਨੇ ਉਹ ਗੱਲਾਂ? ਕਿੱਥੇ ਨੇ ਅੱਜ ਉਹ ਲੋਕ ਜਿਹੜੇ ਕੱਲ ਰਿਜ਼ਾਈਨ ਦੀਆਂ ਧਮਕੀਆਂ ਦਿੰਦੇ ਸੀ ਸਿਰਫ ਇਸ ਗੱਲ ਕਰਕੇ ਕਿ ਅਸੀਂ ਰਿਜ਼ਾਈਨ ਦੇ ਦਿਆਂਗੇ, ਅਸੀਂ ਰਿਜ਼ਾਈਨ ਦੇ ਦੇਣਾ ਕਿਉਂਕਿ ਸਾਡੇ ਲੋਕਾਂ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਆ। ਪਹਿਲਾਂ ਤੁਸੀਂ ਝੂਠਾ ਗਵਾਹ ਬਣਾਇਆ, ਝੂਠਾ ਗਵਾਹ ਬਣਾਉਣ ਤੇ ਨਹੀਂ ਰੁਕੇ, ਫੇਰ ਇੱਕ ਝੂਠੇ ਬੰਦੇ ਸੰਗਤ ਦੇ ਵਿੱਚ ਬਿਠਾਏ ਗਏ ਤੁਹਾਡੇ ਵੱਲੋਂ, ਨਿਰਮਲ ਢੁੱਡੀ ਵਰਗੇ, ਉੱਥੇ ਵੀ ਰੁਕੇ ਨਹੀਂ। ਫਿਰ ਉਹਨਾਂ ਨੂੰ ਤਰੱਕੀਆਂ ਦਿਵਾਉਣ ਦੇ ਲਈ ਇੱਕ ਧਮਕੀਆਂ ਦਿੱਤੀਆਂ ਗਈਆਂ ਕਿ ਅਸੀਂ ਰਿਜ਼ਾਈਨ ਦੇ ਦਿਆਂਗੇ, ਸਾਡੇ ਬੰਦੇ ਨੂੰ ਤਰੱਕੀਆਂ ਦਿਓ। ਕਿਉਂ? ਕਿਉਂਕਿ ਇਸ ਕੇਸ ਨੂੰ ਜਿੰਨਾ ਖਰਾਬ ਕਰਨਾ ਚਾਹੁੰਦੇ ਹੋ ਓਨਾ ਉਹ ਹਜੇ ਥੋੜਾ ਥੋੜਾ ਕੀਤਾ, ਉਦੋਂ ਹੋਰ ਵੱਧ ਕਰਨਾ ਚਾਹੁੰਦੇ ਹੋ। ਸੋ ਰੱਬ ਦਾ ਵਾਸਤਾ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਇਹਨਾਂ ਤੋਂ ਬਾਜ਼ ਆਈਏ ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਤਰੱਕੀਆਂ ਦੇਣੀਆਂ ਤਾਂ ਸਾਡਾ ਕੇਸ ਬੰਦ ਕਰ ਦਿਓ, ਸਾਨੂੰ ਫਿਰ ਲੋੜ ਨਹੀਂ ਹੈਗੀ। ਸਾਨੂੰ ਇਹਨਾਂ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਕਰਾਉਣ ਦੀ ਫਿਰ ਕੋਈ ਲੋੜ ਨਹੀਂ, ਕਿਉਂਕਿ ਜਦੋਂ ਤੁਸੀਂ ਦੇਣੀਆਂ ਤਰੱਕੀਆਂ ਫਿਰ ਕਿਹੜਾ ਬੰਦਾ ਗਵਾਹੀਆਂ ਦੇਣ ਆਊਗਾ ਇਹਨਾਂ ਦੇ ਖਿਲਾਫ? ਕਿਹੜਾ ਬੰਦਾ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਦੇ ਲਈ ਆ ਕੇ ਕਹੂਗਾ ਕਿ ਹਾਂ ਅਸੀਂ ਇਹ ਬੰਦਿਆਂ ਨੂੰ ਦੇਖਿਆ? ਕਿਉਂਕਿ ਇੰਸਪੈਕਟਰ ਤੋਂ ਬਾਅਦ ਡੀਐਸਪੀ ਬਣਾਇਆ ਗਿਆ ਬੰਦਾ ਆਪਣੀ ਧੌਂਸ ਜਮਾਊਗਾ। ਜਿਹੜਾ ਬੰਦਾ ਇੱਕ ਇੰਸਪੈਕਟਰ ਹੋ ਕੇ ਗੋਲੀਆਂ ਮਾਰ ਸਕਦਾ ਹੈ, ਉਸ ਸਮੇਂ ਲਾਅ ਐਂਡ ਆਰਡਰ ਦੀ ਪਰਵਾਹ ਨਹੀਂ ਕਰ ਸਕਦਾ, ਤੇ ਅੱਜ ਤਾਂ ਤੁਸੀਂ ਉਹਨੂੰ ਡੀਐਸਪੀ ਪ੍ਰਮੋਟ ਕਰੋਗੇ ਤੇ ਉਹ ਕਿਵੇਂ ਸਾਡੇ ਗਵਾਹ ਕਟਹਿਰੇ ਦੇ ਵਿੱਚ ਖੜੇ ਹੋਣ ਦੇ ਦੂਗਾ? ਕਿਵੇਂ ਸਾਡੇ ਗਵਾਹਾਂ ਨੂੰ ਉੱਥੇ ਤੁਹਾਡੇ ਖਿਲਾਫ ਗਵਾਹੀਆਂ ਦੇਣ ਦੇ ਦੂਗਾ?
ਸੋ ਅਸੀਂ ਇਸ ਦੇ ਉੱਤੇ ਅਗਲਾ ਪ੍ਰੋਗਰਾਮ ਵੀ ਉਲੀਕਾਂਗੇ, ਪਰ ਕਿਸਾਨ ਅੰਦੋਲਨ ਚੱਲਦਿਆਂ ਕਰਕੇ ਅਸੀਂ ਉਹਦਾ ਸਮਰਥਨ ਕਰਦੇ ਹਾਂ। ਅੱਜ ਸਿਰਫ ਇੱਕ ਸੋਸ਼ਲ ਮੀਡੀਆ ਜ਼ਰੀਏ ਮੈਂ ਆਪਣਾ ਬਿਆਨ ਜਾਰੀ ਕਰ ਰਿਹਾ, ਇਹਦੀ ਨਿਖੇਧੀ ਕਰਦਾ ਤੇ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਜਿਹੜੇ ਚੁੱਪ ਵੱਟੀ ਬੈਠੇ ਆ, ਇਹੋ ਜਿਹੇ ਇਹੋ ਜਿਹੇ ਉਹਨਾਂ ਉਹਨਾਂ ਖਤਰਨਾਕ ਅਪਰਾਧੀਆਂ ਦੇ ਉੱਤੇ ਜਿਨ੍ਹਾਂ ਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ, ਜਿਹੜਿਆਂ ਨੇ ਸ਼ਾਂਤਮਈ ਪ੍ਰੋਟੈਸਟ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਹੋਣ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਮੈਂ ਵੱਡੀ ਪ੍ਰੈਸ ਵਾਰਤਾ ਕਰਕੇ ਵੀ ਸੰਗਤਾਂ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਇਹ ਗੱਲ ਰੱਖਾਂਗਾ।